ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਮਲਾਈ ਤੋਂ ਸਿੱਧਾ ਘਿਓ ਬਣਾਉਣ ਦਾ ਤਰੀਕਾ ਬਿਨਾਂ ਰਿੜਕੇ। ਇਹ ਆਪਾਂ ਮਲਾਈ ਲੈ ਲਈ ਜੀ, ਆਪਾਂ 4-5 ਦਿਨ ਦੀ ਮਲਾਈ ਸੀ ਆਪਣੀ ਤੇ ਆਪਾਂ ਫਰਿੱਜ 'ਚ ਰੱਖਤੀ ਸੀ ਇਹ। ਤੇ ਹੁਣ ਆਪਾਂ ਇਹਨੂੰ 2-3 ਘੰਟੇ ਪਹਿਲਾਂ ਬਾਹਰ ਕੱਢ ਕੇ ਰੱਖਤੀ ਕਿਉਂਕਿ ਠੰਡੀ ਜ਼ਿਆਦਾ ਸੀਗੀ। ਤੇ ਫਿਰ ਆਪਾਂ ਉਹਨੂੰ ਥੋੜ੍ਹਾ ਜਿਹਾ ਚਮਚੇ ਨਾਲ ਹੀ ਫੈਂਟ ਲਿਆ, ਬਸ ਆਪਾਂ ਕੋਈ ਜ਼ਿਆਦਾ ਨਹੀਂ ਫੈਂਟਣੀ ਇਹ। ਤੇ ਚਮਚੇ ਨਾਲ ਆਪਾਂ ਸਾਰੀ ਹਿਲਾ ਲਈ ਤੇ ਉਸ ਤੋਂ ਬਾਅਦ ਆਪਾਂ ਸਿਮ ਗੈਸ 'ਤੇ ਇਹਨੂੰ ਗਰਮ ਕਰ ਲਿਆ ਮਲਾਈ ਨੂੰ। ਤੇ ਆਪਾਂ ਹੌਲੀ ਹੌਲੀ ਇਹਨੂੰ ਗਰਮ ਕਰੀ ਜਾਵਾਂਗੇ ਤੇ ਆਪਣੀ ਸਾਰੀ ਮਲਾਈ ਪਿਘਲ ਜੂਗੀ, ਕਿਉਂਕਿ ਥੋੜ੍ਹੀ ਜਿਹੀ ਠੰਡੀ ਆ, ਟਾਈਮ ਲੱਗੂਗਾ ਹਜੇ ਪਿਘਲਣ 'ਤੇ। ਤੇ ਆਪਾਂ ਮਲਾਈ ਨੂੰ ਚੰਗੀ ਤਰ੍ਹਾਂ ਪਿਘਲਾ ਲਾਂਗੇ, ਚਮਚੇ ਨਾਲ ਹਿਲਾਈ ਜਾਣਾ ਤਾਂ ਕਿ ਆਪਣੀ ਮਲਾਈ ਥੱਲੇ ਨਾ ਲੱਗ ਜੇ, ਫਿਰ ਘਿਓ ਦਾ ਟੇਸਟ ਖਰਾਬ ਹੋ ਜਾਊਗਾ। ਤੇ ਗੈਸ ਵੀ ਆਪਾਂ ਘੱਟ ਹੀ ਰੱਖਿਆ। ਆਪਣੀ ਮਲਾਈ ਪਿਘਲ ਗਈ ਆ ਹੁਣ। ਤੇ ਹੁਣ ਆਪਾਂ ਕਰ ਦਾਂਗੇ ਗੈਸ ਬੰਦ।
ਗੈਸ ਕਰਤਾ ਆਪਾਂ ਬੰਦ, ਮਲਾਈ ਆਪਣੀ ਚੰਗੀ ਤਰ੍ਹਾਂ ਪਿਘਲ ਗਈ ਹੈ। ਹੁਣ ਆਪਾਂ ਇਹਦੇ 'ਚ ਇੱਕ ਗੜਵੀ ਪਾਣੀ ਦੀ ਪਾ ਦਾਂਗੇ। ਪਾਣੀ ਆਪਾਂ ਠੰਡਾ ਨੋਰਮਲ ਜਿਹਾ ਪਾਣੀ ਪਾਇਆ ਅਤੇ ਇਸ ਤਰ੍ਹਾਂ ਆਪਾਂ ਇੱਕ ਗਲਾਸ ਲੈ ਲਾਂਗੇ, ਗਲਾਸ 'ਚ ਵੀ ਆਪਾਂ ਪਾਣੀ ਪਾ ਲਾਂਗੇ ਅਤੇ ਉਹ ਆਪਾਂ ਵਿਚਕਾਰ ਕਰਕੇ ਰੱਖ ਦਾਂਗੇ ਪਾਣੀ ਦਾ ਭਰ ਕੇ ਗਲਾਸ। ਅਤੇ ਹੁਣ ਆਪਾਂ ਇਹਨੂੰ ਅੱਧੇ ਕੁ ਘੰਟੇ ਵਾਸਤੇ ਫਰਿੱਜ 'ਚ ਰੱਖ ਦਾਂਗੇ ਤਾਂ ਕਿ ਇਹ ਆਪਣਾ ਜਿਹੜਾ ਘਿਓ ਆ ਉੱਪਰ ਜੰਮ ਜੇ ਅਤੇ ਜੋ ਛਿੱਡੀ ਵਗੈਰਾ ਜਾਂ ਲੱਸੀ ਵਗੈਰਾ ਆ ਉਹ ਥੱਲੇ ਆ ਜੇ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਾਂਗੇ। ਆਪਾਂ ਇਹ ਘਿਓ ਹੁਣ ਫਰਿੱਜ 'ਚ ਰੱਖਤਾ ਅਤੇ ਜਦੋਂ ਇਹ ਜੰਮ ਗਿਆ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਆਪਣਾ ਘਿਓ ਬਿਲਕੁਲ ਬਹੁਤ ਵਧੀਆ ਜੰਮ ਗਿਆ ਫਰਿੱਜ 'ਚ। ਹੁਣ ਆਪਾਂ ਇਹ ਜਿਹੜਾ ਗਲਾਸ ਹੈ ਇਹਨੂੰ ਬਾਹਰ ਕੱਢ ਦਾਂਗੇ, ਹਿਲਾ ਕੇ ਜੇ ਕੱਢ ਦਾਂਗੇ ਗਲਾਸ ਨੂੰ ਬਾਹਰ। ਗਲਾਸ ਆਪਾਂ ਬਾਹਰ ਕੱਢਤਾ। ਹੁਣ ਆਪਾਂ ਇਹਦੇ 'ਚ ਇੱਕ ਦੋ ਵਾਰੀ ਪਾਣੀ ਪਾ ਕੇ ਇਹਦੀ ਜਿਹੜੀ ਲੱਸੀ ਹੈ ਅਤੇ ਛਿੱਡੀਆਂ ਪਹਿਲਾਂ ਆਪਾਂ ਸਾਈਡਾਂ ਤੋਂ ਲਾਹ ਲਾਂਗੇ ਘਿਓ। ਸਾਈਡਾਂ ਤੋਂ ਆਪਾਂ ਘਿਓ ਲਾਹ ਲਿਆ। ਹੁਣ ਆਪਾਂ ਦੋ ਤਿੰਨ ਵਾਰੀ ਇਹਨੂੰ ਪਾਣੀ, ਸਾਫ਼ ਪਾਣੀ ਪਾ ਕੇ ਅਤੇ ਇਹਨੂੰ ਲੱਸੀ ਵਗੈਰਾ ਬਾਹਰ ਕੱਢ ਦਾਂਗੇ। ਤਾਂ ਕਿ ਜੋ ਛਿੱਡੀ ਵਗੈਰਾ ਉਹ ਸਾਰੀ ਨਿਕਲ ਜੇ। ਦੋ ਤਿੰਨ ਵਾਰੀ ਆਪਾਂ ਪਾਣੀ ਕੱਢਤਾ। ਹੁਣ ਇਹ ਆਪਾਂ ਜਿਹੜਾ ਉੱਪਰ ਘਿਓ ਸੀਗਾ ਇਹ ਆਪਾਂ ਹੋਰ ਭਾਂਡੇ 'ਚ ਕੱਢ ਲਿਆ ਅਤੇ ਹੁਣ ਆਪਾਂ ਇਹਨੂੰ ਸਿਮ ਗੈਸ 'ਤੇ ਪਕਾ ਲਾਂਗੇ। ਇਹ ਇਸ ਤਰ੍ਹਾਂ ਬਣਾਇਆ ਹੋਇਆ ਘਿਓ ਬਹੁਤ ਹੀ ਸਾਫ਼ ਸੁਥਰਾ ਬਣਦਾ, ਨਾ ਇਹਦੀ ਕੋਈ ਝੱਗ ਬਣਦੀ ਹੈ, ਨਾ ਕੋਈ ਛਿੱਡੀ ਵਗੈਰਾ ਆਉਂਦੀ ਹੈ। ਜੋ ਆਪਣੀ ਛਿੱਡੀ ਹੁੰਦੀ ਹੈ ਕੋਈ ਮਾੜੀ ਮੋਟੀ, ਆਪਾਂ ਜਦੋਂ ਪਕਾਉਂਦੇ ਹਾਂ ਉਹ ਥੱਲੇ ਰਹਿ ਜਾਂਦੀ ਹੈ ਅਤੇ ਆਪਣਾ ਸਾਫ਼ ਸੁਥਰਾ ਘਿਓ ਬਣ ਕੇ ਵਧੀਆ ਤਿਆਰ ਹੋ ਜਾਂਦਾ।
ਹੁਣ ਆਪਾਂ ਇਹਨੂੰ ਬਿਲਕੁਲ ਸਿਮ ਗੈਸ ਤੇ ਪਕਾਵਾਂਗੇ। ਆਪਣਾ ਘਿਓ ਪਿਘਲਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਨੂੰ ਬਿਲਕੁਲ ਘੱਟ ਅੱਗ ਤੇ ਪਕਾਵਾਂਗੇ। ਜਿਹੜੀਆਂ ਇਹਦੇ 'ਚ ਸਿੱਧੀਆਂ ਜਦੋਂ ਇਹ ਬਰਾਊਨ ਹੋ ਗਈਆਂ ਤੇ ਉਦੋਂ ਆਪਾਂ ਘਿਓ ਨੂੰ ਥੱਲੇ ਲਾ ਲਾਂਗੇ, ਕਿਉਂਕਿ ਜੇਕਰ ਆਪਣਾ ਘਿਓ ਕੱਚਾ ਰਹਿ ਜੇ ਤਾਂ ਆਪਣੇ ਤਾਂ ਵੀ ਘਿਓ 'ਚ ਜਦੋਂ ਆਪਾਂ ਰੱਖਦੇ ਹਾਂ ਕਾਫੀ ਟਾਈਮ ਤਾਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਇਹ ਘਿਓ ਪੱਕੇ ਦੀ ਨਿਸ਼ਾਨੀ ਆ ਵੀ ਆਪਾਂ ਜਿਹੜੀਆਂ ਆਪਣੇ ਇਹਦੇ ਵਿੱਚ ਮਾੜੀਆਂ ਮੋਟੀਆਂ ਛਿੱਡੀਆਂ ਹੁੰਦੀਆਂ, ਜਦੋਂ ਉਹਨਾਂ ਦਾ ਕਲਰ ਥੋੜ੍ਹਾ ਜਿਹਾ ਬਰਾਊਨ ਹੋ ਜੇ ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਆਪਣਾ ਘਿਓ ਬਣ ਕੇ ਤਿਆਰ ਆ ਬਸ। ਹੁਣ ਆਪਾਂ 1-2 ਮਿੰਟ ਹੋਰ ਪਕਾਵਾਂਗੇ ਇਹਨੂੰ, ਫਿਰ ਆਪਾਂ ਗੈਸ ਕਰ ਦਾਂਗੇ ਬੰਦ।
ਹੌਲੀ ਜਿਹੀ ਪੀਸਾਂਗੇ ਵੀ ਵਿੱਚ ਕੱਢ ਦਈਏ, ਪੁਣ ਕੇ ਕੱਢਾਂਗੇ ਨਾ। ਆਪਣਾ ਘਿਓ ਬਣ ਕੇ ਤਿਆਰ ਹੈ ਜੀ। ਛਿੱਦੀਆਂ ਜਿਹੜੀਆਂ ਉਹ ਆਪਣੀਆਂ ਬਰਾਊਨ ਹੋ ਗਈਆਂ, ਆਪਣਾ ਘਿਓ ਬਿਲਕੁਲ ਵਧੀਆ ਪੱਕ ਗਿਆ। ਹੁਣ ਆਪਾਂ ਇੱਕ ਛਾਣਨੀ ਲੈ ਲਾਂਗੇ ਤੇ ਉਹਨੂੰ ਛਾਣਨੀ ਨਾਲ ਪੁਣ ਲਾਂਗੇ ਤੇ ਜੋ ਵੀ ਛਿੱਦੀ ਮਾੜੀ ਮੋਟੀ ਹੋਊਗੀ ਉਹ ਛਾਣਨੀ 'ਚ ਰਹਿ ਜਾਊਗੀ। ਇਹਦੇ ਵਿੱਚ ਲੱਸੀ ਵਗੈਰਾ ਬਿਲਕੁਲ ਵੀ ਨਹੀਂ ਆਉਂਦਾ ਗਾ, ਜਿਵੇਂ ਆਪਾਂ ਵੈਸੇ ਘਿਓ ਤੱਤਾ ਕਰਦੇ ਹਾਂ ਉਹਦੇ ਵਿੱਚ ਲੱਸੀ ਆ ਜਾਂਦੀ ਆ ਤੇ ਆਪਾਂ ਨੂੰ ਦੁਬਾਰੇ ਫੇਰ ਤੱਤਾ ਕਰਨਾ ਪੈਂਦਾ। ਤੇ ਬਹੁਤ ਵਧੀਆ ਸਾਫ ਸੁਥਰਾ ਘਿਓ ਬਣਦਾ। ਤੇ ਇਹ ਛਿੱਦੀਆਂ ਆਪਣੀਆਂ ਜਿਹੜੀਆਂ ਥੱਲੇ ਬਰਾਊਨ ਹੋ ਕੇ ਥੱਲੇ ਹੀ ਰਹਿ ਗਈਆਂ। ਤੇ ਆਪਣੀ 3-4 ਦਿਨਾਂ, 5 ਕੁ ਦਿਨਾਂ ਦੀ ਮਲਾਈ ਸੀਗੀ ਤੇ ਉਹਦੇ ਵਿੱਚੋਂ ਆਪਣਾ 400 ਗ੍ਰਾਮ ਘਿਓ ਬਣ ਕੇ ਤਿਆਰ ਹੋ ਗਿਆ। ਤੇ ਇਹ ਆਪਾਂ ਫਰਿੱਜ 'ਚ ਰੱਖਤਾ ਸੀ ਤੇ ਬਹੁਤ ਵਧੀਆ ਜੰਮਿਆ।
ਇਹ ਬੋਲ ਕੇ ਦੱਸ ਦਿੰਦੇ। ਇਹ ਆਪਣੇ ਮੱਝ ਨੇ ਦੂਜੇ ਸੂਏ ਸੂਗੀ ਹੁਣ। ਇਹਨੇ ਪਹਿਲੇ ਸੂਏ ਆਪਾਂ ਨੂੰ 10 ਲੀਟਰ ਦੁੱਧ ਦਿੱਤਾ, ਆਪਣੀ ਘਰ ਦੀ ਝੋਟੀ ਸੀ। ਹੁਣ ਇਹਨੇ ਦੂਜੇ ਸੂਏ ਸੂਣਾ। ਹੁਣ ਦੇਖੋ ਐਤਕੀ ਵਧੂਗੀ ਕਿ ਕਿੰਨਾ ਕੁ ਦੇਊਗੀ। 12 ਕੁ ਲੀਟਰ ਤਾਂ ਇਹਨੂੰ ਦੇਣਾ ਚਾਹੀਦਾ ਐਤਕੀ। ਤੇ ਇਹ ਆਪਣੀ ਬੂਰੀ ਪਹਿਲਾਂ ਸੂਈ ਆ ਤੇ ਇਹ ਹਜੇ ਆਪਾਂ ਨੂੰ 4-5 ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਹੁਣ ਇਹ ਬਸ 8 ਲੀਟਰ ਦੁੱਧ ਦਿੰਦੀ ਆ। ਇਹਨੇ ਸੱਜਰ ਸੂਈ ਨੇ ਬਸ 9 ਲੀਟਰ ਦੁੱਧ ਦਿੱਤਾ ਸੀਗਾ। ਤੇ ਇਹ ਗਾਂ ਆਪਣੀ ਜਿਹੜੀ, ਬਸ ਇਹਦੀ ਵੀ 10 ਲੀਟਰ ਦੀ ਕਪੈਸਿਟੀ ਸੀਗੀ, ਇੰਨਾ ਕੁ ਦੁੱਧ ਦਿੱਤਾ ਇਹਨੇ 10 ਲੀਟਰ ਸੱਜਰ ਸੂਈ ਨੇ। ਹੁਣ ਆਪਾਂ ਇਹਨੂੰ ਸੇਲ ਕਰ ਦਾਂਗੇ। ਇਹ ਵੈੜ ਆ ਜਿਹੜੀ ਆਪਣੀ, ਇਹ ਪਹਿਲਣ ਸੂਗੀ ਐਤਕੀ। ਇਹ ਦੇਖੋ ਕਿੰਨਾ ਕੁ ਦੁੱਧ ਦੇਊਗੀ।